ਧੂਰੀ ਨਿਵਾਸੀ ਸੰਗਤਾਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਨੈਣਾ ਦੇਵੀ ਮੰਦਿਰ ਧੂਰੀ ਦੇ। ਇਹ ਜਿਹੜਾ ਮੰਦਿਰ ਹੈ ਧੂਰੀ ਵਿਖੇ ਸਥਾਪਿਤ ਹੈ। ਇੱਥੇ ਤੁਸੀਂ ਦਰਸ਼ਨ ਕਰੋਗੇ ਮਾਤਾ ਨੈਣਾ ਦੇਵੀ ਮੰਦਿਰ ਦੇ। ਤੇ ਹੁਣ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਜਿਸੇ ਤਰ੍ਹਾਂ ਜਿਹੜੇ ਸ਼ਰਧਾਲੂ ਮਾਤਾ ਨੈਣਾ ਦੇਵੀ ਮੰਦਿਰ ਨਹੀਂ ਜਾ ਸਕਦੇ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹ ਮਾਤਾ ਨੈਣਾ ਦੇਵੀ ਮੰਦਿਰ ਨਹੀਂ ਜਾ ਸਕਦੇ, ਉਹ ਆਪਣੀ ਇੱਛਾ ਕੀ ਜਿਹੜੀ ਇਸ ਮੰਦਿਰ ਦੇ ਵਿੱਚ, ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਧੂਰੀ ਆ ਕੇ ਜਿਹੜੀ ਪੂਰੀ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਦੇਖੋਗੇ ਕਿ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਪੰਜ ਵਾਰ ਆਰਤੀ ਹੁੰਦੀ ਆ, ਉਸੇ ਤਰ੍ਹਾਂ ਇਸ ਮੰਦਿਰ ਦੇ ਵਿੱਚ ਵੀ ਜਿਹੜੀ ਆ ਪੰਜ ਵਾਰ ਆਰਤੀ ਹੁੰਦੀ ਆ। ਜਿਵੇਂ ਜਿਵੇਂ ਉਸ ਮੰਦਿਰ ਦੇ ਵਿੱਚ ਹੁੰਦਾ ਆ ਸਾਰਾ, ਉਸੇ ਤਰ੍ਹਾਂ ਹੀ ਇਸ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਵੀ ਹੁੰਦਾ ਹੈ। ਇਹ ਧੂਰੀ ਵਿਖੇ ਸਥਾਪਿਤ ਹੈ। ਆਪਾਂ ਗੱਲਬਾਤ ਕਰਾਂਗੇ ਅੰਦਰ ਪੰਡਿਤ ਜੀ ਨਾਲ ਵੀ ਕਰਾਂਗੇ। ਤੇ ਹੁਣ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਨੈਣਾ ਦੇਵੀ ਮੰਦਿਰ ਦੇ, ਤੇ ਸੰਗਤਾਂ ਵੀ ਇੱਥੇ ਜਿਹੜੀਆਂ ਦੂਰੋਂ ਦੂਰੋਂ ਨਤਮਸਤਕ ਹੁੰਦੀਆਂ ਨੇ। ਗੱਲਬਾਤ ਕਰਾਂਗੇ ਸੰਗਤਾਂ ਨਾਲ ਵੀ। ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਅਹ ਦੀਦੀ, ਇੱਥੇ ਪਹੁੰਚੋ ਮੰਦਿਰ ਵਿਖੇ, ਜਿੱਦਾਂ ਕਿ ਮਾਤਾ ਨੈਣਾ ਦੇਵੀ ਮੰਦਿਰ ਬਹੁਤ ਦੂਰ ਚਲਾ ਜਾਂਦਾ ਹਨਾ, ਕਈ ਸੰਗਤਾਂ ਹੁੰਦੀਆਂ ਨਹੀਂ ਚ ਪਹੁੰਚਿਆ ਜਾਂਦਾ, ਤੁਸੀਂ ਇੱਥੇ ਆਉਂਦੇ ਹੋ, ਕੀ ਕਹਿਣਾ ਚਾਹੁੰਦੇ?
ਹਾਂਜੀ। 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 ਆ ਬਿਲਕੁਲ ਹੂਬਹੂ ਕਾਪੀ ਬਣੀ ਹੋਈ ਹੈ ਨੈਣਾ ਦੇਵੀ ਮੰਦਿਰ ਦੀ। ਬਹੁਤ ਆ ਕੇ ਪ੍ਰਸੰਨਤਾ ਹੋਈ। ਮਤਲਬ ਅਸੀਂ ਜਾਂਦੇ ਹੀ ਰਹਿੰਦੇ ਹਾਂ ਨੈਣਾ ਦੇਵੀ ਮੰਦਿਰ, ਤੇ ਇੱਥੇ ਆ ਕੇ ਫੀਲ ਹੀ ਨਹੀਂ ਹੋਇਆ ਵੀ ਅਸੀਂ ਹਿਮਾਚਲ 'ਚ ਨਹੀਂ ਹੈਗੇ ਤੇ ਬੈਠੇ ਧੂਰੀ ਹੈ। ਤੇ ਬਹੁਤ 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 ਅੱਛਾ ਬਣਿਆ ਹੋਇਆ। ਮਤਲਬ ਇੱਥੇ ਵੈਸੇ ਮਤਲਬ ਲੱਗਦਾ ਹੀ ਨਹੀਂ ਹੈਗਾ, ਤੁਸੀਂ ਅੰਦਰ ਜਾ ਕੇ ਦੇਖੋਗੇ ਜਦੋਂ, ਮਤਲਬ ਬਿਲਕੁਲ ਹੂਬਹੂ ਕਾਪੀ ਜਨਰੇਟ ਕੀਤੀ ਹੋਈ ਹੈ।
ਅੱਛਾ, ਜਿੱਦਾਂ ਕਿ ਮਤਲਬ ਚੜ੍ਹਾਈ ਚੜ੍ਹਦੇ ਆ, ਉਸੇ ਤਰ੍ਹਾਂ ਹੀ ਇੱਥੇ ਵੀ ਜਿਹੜੀਆਂ ਸੀੜੀਆਂ ਲੱਗੀਆਂ ਹੋਈਆਂ ਹਨਾ, ਤੇ ਹਾਂ, ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਆਪਣੇ ਇਲਾਕੇ ਦੇ ਵਿੱਚ ਮਾਤਾ ਨੈਣਾ ਦੇਵੀ ਜਿਹੜੇ ਸ-
ਹਾਂ, ਬਿਲਕੁਲ ਬਿਲਕੁਲ, ਐਵਰੀਥਿੰਗ, ਸਭ ਕੁਝ। ਆਫ ਕੋਰਸ ਬਹੁਤ ਖੁਸ਼ੀ ਹੁੰਦੀ ਹੈ। ਕਿੱਥੇ ਆਪਾਂ ਸਾਲ 'ਚ ਇੱਕ ਵਾਰ ਜਾ ਸਕਦੇ ਸੀਗੇ ਕਿਉਂਕਿ ਦੂਰ ਬਹੁਤ ਹੁੰਦਾ ਸੀ, ਹੁਣ ਇੱਥੇ ਭਾਵੇਂ ਮਹੀਨੇ ਬਾਅਦ ਗੇੜਾ ਮਾਰ ਲਓ, ਪੰਦਰਾਂ ਦਿਨਾਂ ਬਾਅਦ ਗੇੜਾ ਮਾਰ ਲਓ, ਹਰ ਰੋਜ਼ ਵੀ ਆਏ ਚਲੋ, ਕੋਈ ਦਿੱਕਤ ਨਹੀਂ।
ਹਾਂ, ਹਰ ਰੋਜ਼ ਵੀ ਆਈ ਜਾਓ, ਕੋਈ ਚੱਕਰ ਨਹੀਂ, ਉਹ ਤਾਂ ਆਪਣੇ ਤੇ ਡਿਪੈਂਡ ਹੈ ਹਨਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਂਟੀ?
ਹਾਂਜੀ ਹਾਂਜੀ, ਬਹੁਤ ਅੱਛਾ ਲੱਗਾ।
ਨਹੀਂ, ਮੈਂ ਕਿਹਾ ਚਾਹੇ ਰੋਜ਼ ਵੀ ਆ ਜਾਓ, ਸਾਡੇ ਵਰਗੇ ਬਜ਼ੁਰਗਾਂ ਤੋਂ ਇੱਥੇ ਇੰਨੀਆਂ ਪੌੜੀਆਂ ਚੜ੍ਹਿਆ ਨੀ ਜਾਂਦਾ, ਉੱਥੇ ਆਹ ਚੀਜ਼ ਵੀ ਥੋੜ੍ਹੀਆਂ ਪੌੜੀਆਂ ਨੇ, ਇੰਨਾ ਕੁ ਚੜ੍ਹਿਆ ਜਾਂਦਾ।
ਜੀ ਬਿਲਕੁਲ ਜੀ।
ਉੱਦਾਂ ਹੀ ਨੈਣਾ ਦੇਵੀ ਮਾਂ ਦੇ ਦਰਸ਼ਨ ਹੁੰਦੇ ਨੇ, ਉਵੇਂ ਸਭ ਕੁਝ ਉੱਤੇ ਵੀ ਜੈਕਾਰੇ ਬੋਲਦੇ ਨੇ, ਸੰਗਤਾਂ ਆਉਂਦੀਆਂ ਨੇ, ਬਹੁਤ ਵਧੀਆ, ਬਹੁਤ ਵਧੀਆ ਮੰਦਿਰ ਤਿਆਰ ਕੀਤਾ ਹੈ।
ਜੀ ਜੀ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਨੈਣਾ ਦੇਵੀ ਮੰਦਿਰ ਦੇ ਅੰਦਰੋਂ ਤੁਹਾਨੂੰ ਦਰਸ਼ਨ ਕਰਾਵਾਂਗੇ। ਬਿਲਕੁਲ ਉਸੇ ਤਰ੍ਹਾਂ ਹੀ ਇਹ ਮੰਦਿਰ ਜਿਹੜਾ ਬਣਿਆ ਹੋਇਆ, ਜਿਸ ਤਰ੍ਹਾਂ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਬਣਿਆ ਹੋਇਆ, ਅੰਦਰੋਂ ਤੁਸੀਂ ਉਸੇ ਤਰ੍ਹਾਂ ਹੀ ਮਾਤਾ ਦਾ ਸ਼ਿੰਗਾਰ ਕੀਤਾ ਹੋਇਆ ਦੇਖੋਗੇ। ਜਿੰਨੇ ਵਾਰ ਉੱਥੇ ਆਰਤੀ ਹੁੰਦੀ ਹੈ, ਉਸੇ ਤਰ੍ਹਾਂ ਹੀ ਇੱਥੇ ਵੀ ਆਰਤੀ ਹੁੰਦੀ ਆ। ਆਓ ਤੁਹਾਨੂੰ ਦਿਖਾਉਂਦੇ ਆ ਮਾਤਾ ਨੈਣਾ ਦੇਵੀ ਦੇ ਮੰਦਿਰ ਦਾ ਅੰਦਰਲਾ ਦ੍ਰਿਸ਼।
ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਤਾ ਨੈਣਾ ਦੇਵੀ ਜੀ ਦਾ ਸ਼ਿੰਗਾਰ ਆ ਜਿਹੜਾ ਉਸੇ ਤਰ੍ਹਾਂ ਕੀਤਾ ਹੋਇਆਗਾ। ਜਿੰਨੇ ਵਾਰ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਆਰਤੀ ਹੁੰਦੀ ਆ, ਉਸੇ ਤਰ੍ਹਾਂ ਹੀ ਬਿਲਕੁਲ ਇੱਥੇ ਵੀ ਆਰਤੀ ਜਿਹੜੀ ਆ ਉਨੇ ਵਾਰੀ ਹੀ ਕੀਤੀ ਜਾਂਦੀ ਆ। ਤੁਸੀਂ ਮਾਤਾ ਜੀ ਦਾ ਸ਼ਿੰਗਾਰ ਦੇਖ ਸਕਦੇ ਹੋ। ਜਿਹੜੇ ਸ਼ਰਧਾਲੂ ਮਾਤਾ ਨੈਣਾ ਦੇਵੀ ਮੰਦਿਰ ਨਹੀਂ ਜਾ ਸਕਦੇ, ਉਹ ਇੱਥੇ ਹਰ ਰੋਜ਼ ਵੀ ਆ ਸਕਦੇ ਆ, ਕਿਉਂਕਿ ਉੱਥੇ ਸਾਲ ਬਾਅਦ ਜਾਇਆ ਜਾਂਦਾ ਗਾ। ਇੱਥੇ ਤੁਸੀਂ ਹਰ ਰੋਜ਼ ਵੀ ਜਿਹੜਾ ਆ ਕੇ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰ ਸਕਦੇ ਹੋ। ਆਪਣੀ ਕੋਈ ਵੀ ਇੱਛਾ ਤੁਸੀਂ ਇੱਥੇ ਆ ਕੇ ਪੂਰਨ ਕਰ ਸਕਦੇ ਹੋ। ਤੁਹਾਡੀ ਹਰ ਇੱਕ ਇੱਛਾ ਜਿਹੜੀ ਪੂਰੀ ਹੋਊਗੀ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵਿਸ ਮੰਗੀ ਹੁੰਦੀ ਹੈ, ਤੁਸੀਂ ਇੱਥੇ ਆ ਕੇ ਆਪਣੀ ਉਹ ਇੱਛਾ ਹੈਗੀ ਜਿਹੜੀ ਪੂਰੀ ਕਰ ਸਕਦੇ ਹੋ। ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗੀ ਪ੍ਰੋਪਰ ਤਰੀਕੇ ਦੇ ਨਾਲ ਸਾਰਾ ਦ੍ਰਿਸ਼ ਜ਼ਰੂਰ ਦਿਖਾਇਆ ਜਾਵੇ। ਸਾਡੇ ਨਾਲ ਮੰਦਿਰ ਦੇ ਹੋਰ ਵੀ ਸ਼ਰਧਾਲੂ ਮੌਜੂਦ ਨੇ, ਆਪਾਂ ਉਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਮਾਤਾ ਦਾ ਸ਼ਿੰਗਾਰ ਹੁੰਦਾ ਗਾ, ਕਿਸ ਤਰ੍ਹਾਂ ਜੋਤ ਲੱਗਦੀ ਆ, ਕਿੰਨੇ ਵਾਰ ਆਰਤੀ ਹੁੰਦੀ ਆ, ਸਾਰੀ ਜਾਣਕਾਰੀ ਦੇਣਗੇ। ਅਹ ਸਤਿ ਸ਼੍ਰੀ ਅਕਾਲ ਤੇ ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਸਭ ਤੋਂ ਪਹਿਲਾਂ ਸੰਕਲਪ ਸਿੱਧ ਮਾਤਾ ਸ਼੍ਰੀ ਨੈਣਾ ਦੇਵੀ ਐਵੰ ਬਾਬਾ ਬਾਲਕ ਨਾਥ ਮੰਦਿਰ ਪਹੁੰਚਣ ਤੇ ਤੁਹਾਡਾ ਔਰ ਤੁਹਾਡੀ ਸਾਰੀ ਟੀਮ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਸੋ ਇਹ ਮਾਤਾ ਰਾਣੀ ਜੀ ਦੇ ਮਾਤਾ ਰਾਣੀ ਜੀ ਇੱਥੇ ਪਿੰਡੀ ਰੂਪ ਦੇ ਵਿੱਚ ਜਿਸ ਤਰ੍ਹਾਂ ਉੱਥੇ ਵਿਰਾਜਮਾਨ ਨੇ, ਉਸੇ ਤਰ੍ਹਾਂ ਇੱਥੇ ਪਿੰਡੀ ਰੂਪ ਦੇ ਵਿੱਚ ਵਿਰਾਜਮਾਨ ਨੇ। ਸਭ ਤੋਂ ਪਹਿਲਾਂ ਗਣਪਤੀ ਗਣੇਸ਼ ਜੀ ਦੀ ਆਪਾਂ ਦਰਸ਼ਨ ਕਰ ਸਕਦੇ ਹਾਂ ਔਰ ਦੂਜੇ ਮਾਤਾ ਰਾਣੀ ਦੀ ਜੋਤ, ਜਦੋਂ ਮੂਰਤੀ ਸਥਾਪਨਾ ਹੋਈ ਸੀ ਉਸ ਟਾਈਮ ਇਹ ਜੋਤ ਨੈਣਾ ਦੇਵੀ ਜੀ ਤੋਂ ਲੈ ਕੇ ਆਏ ਸੀਗੇ। ਉਦੋਂ ਦੀ ਮਾਤਾ ਨੈਣਾ ਦੇਵੀ ਜੀ ਜੋਤ ਰੂਪ ਦੇ ਵਿੱਚ ਵਿਰਾਜਮਾਨ ਨੇ।
ਜੀ।
ਇਹ ਪਿੰਡੀ ਸਵਰੂਪ ਹੈ ਮਾਤਾ ਜੀ ਦਾ ਔਰ ਇਹ ਉਹ ਸਵਰੂਪ ਹੈ ਜੋ ਪਾਂਡਵਾਂ ਨੇ ਬਣਾਇਆ ਸੀਗਾ, ਸ਼ਕਤੀ ਦੀ ਪੂਜਾ ਕੀਤੀ ਸੀ।
ਜੀ।
ਇਹ ਉਹ ਸਵਰੂਪ ਹੈ ਮਾਤਾ ਜੀ ਦਾ।
ਜੀ।
ਸੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਮਾਤਾ ਜੀ ਦੇ ਉਸੇ ਤਰ੍ਹਾਂ ਪੰਜ ਤਰ੍ਹਾਂ ਦੀਆਂ ਆਰਤੀਆਂ, ਦੋ ਟਾਈਮ ਦੇ ਇਸ਼ਨਾਨ ਸ਼ਿੰਗਾਰ ਔਰ ਪੰਜ ਤਰ੍ਹਾਂ ਦੇ ਹੀ ਭੋਗ, ਆਰਤੀ ਵਕਤ ਭੋਗ, ਉਹ ਸਾਰਾ ਉਸੇ ਤਰ੍ਹਾਂ ਦਾ ਜੋ ਵੀ ਨਿਯਮ ਉੱਥੇ ਚੱਲ ਰਹੇ ਨੇ ਉਹੀ ਨਿਯਮਾਂ ਦੇ ਅਨੁਸਾਰ ਇਹ ਮੰਦਿਰ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ।
ਜੀ। ਜੀ। ਜਿਸ ਤਰ੍ਹਾਂ ਹੁਣ ਨਰਾਤੇ ਚੱਲ ਰਹੇ ਨੇ, ਨਰਾਤਿਆਂ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਇੱਥੇ, ਆਪਣਾ ਜੋ ਵੀ ਵਰਤ ਵਗੈਰਾ ਰੱਖਿਆ ਹੋਇਆ ਉਹਨਾਂ ਦਾ ਹਨਾ, ਉਹ ਇੱਥੇ ਆ ਕੇ ਪੂਰਨ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਸੰਗਤਾਂ ਆ ਰਹੀਆਂ ਨੇ ਜੀ, ਬਹੁਤ ਸੰਗਤਾਂ ਆ ਰਹੀਆਂ ਨੇ ਧੂਰੀ ਤੋਂ, ਧੂਰੀ ਦੇ ਇਲਾ ਤੋਂ ਬਾਅਦ ਆਲੇ ਦੁਆਲੇ ਦੇ ਜੋ ਵੀ ਸ਼ਹਿਰ ਨੇ, ਜ਼ਿਲ੍ਹੇ ਨੇ, ਜਿਵੇਂ ਬਰਨਾਲਾ ਹੋ ਗਿਆ, ਤਪਾ, ਰਾਮਪੁਰਾ, ਜੋ ਨੈਣਾ ਦੇਵੀ ਮਾਤਾ ਦੇ ਦਰ 'ਤੇ ਨਹੀਂ ਜਾ ਸਕਦੇ ਉਹ ਇੱਥੇ ਆ ਕੇ ਮਾਤਾ ਰਾਣੀ ਦੇ ਦਰਸ਼ਨ ਕਰ ਰਹੇ ਨੇ, ਚੌਂਕੀਆਂ ਭਰ ਰਹੇ ਨੇ ਔਰ ਮਾਤਾ ਦੇ ਸੁੱਖਣਾ ਸੁੱਖ ਰਹੇ ਨੇ। ਔਰ ਇਹ ਵੀ ਉਹਨਾਂ ਦੀ ਸ਼ਰਧਾ ਉਹਨਾਂ ਦੀ ਸ਼ਰਧਾ ਦੇ ਅਨੁਸਾਰ ਮਾਤਾ ਰਾਣੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਵੀ ਕਰ ਰਹੀ ਹੈ।
ਮੈਂ ਵੀ ਸ਼ਰਧਾਲੂਆਂ ਨੂੰ ਪਹਿਲੇ ਕਹਿ ਕੇ ਹਟੀ ਹਾਂ ਕਿ ਮਤਲਬ ਜਿਹੜੇ ਆਪਾਂ ਸਾਲ ਬਾਅਦ ਜਾਂਦੇ ਹਾਂ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ, ਹਨਾ, ਇੱਥੇ ਆਪਣੇ ਕਹਿ ਲਈਏ ਘਰ ਦੇ ਵਿੱਚ ਹੀ ਜਿਹੜੇ ਬਿਰਾਜਮਾਨ ਹੋਏ ਨੇ ਮਾਤਾ ਨੈਣਾ ਦੇਵੀ ਦੇ, ਤੁਸੀਂ ਇੱਥੇ ਆ ਕੇ ਮਾਤਾ ਦੇ ਦਰਸ਼ਨ ਹਰ ਰੋਜ਼ ਵੀ ਕਰ ਸਕਦੇ ਹੋ, ਹਨਾ। ਵਿੱਚ ਮਤਲਬ ਆਪਣੇ ਇਲਾਕੇ ਦੀਆਂ ਕਈ ਸੰਗਤਾਂ ਨੂੰ ਨਹੀਂ ਪਤਾ ਵੀ ਇੱਥੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹੈ ਜਿਹੜਾ ਸਥਾਪਿਤ ਹੈ, ਉਹਨਾਂ ਨੂੰ ਕੀ ਜਾਣਕਾਰੀ ਦੇਣਾ ਚਾਹੁੰਦੇ?
ਅਸੀਂ ਇਹੀ ਜਾਣਕਾਰੀ ਦੇਣੀ ਚਾਹਾਂਗੇ ਕਿ ਸੰਕਲਪ ਸਿੱਧ ਮਾਤਾ ਜੀ ਦਾ ਜੋ ਨੈਣਾ ਦੇਵੀ ਜੀ ਦਾ ਪਿੰਡੀ ਰੂਪ ਦੇ ਵਿੱਚ ਵਿਰਾਜਮਾਨ ਹੈ, ਉਹ ਧੂਰੀ ਸ਼ਹਿਰ ਦੇ ਵਿੱਚ ਹੋ ਚੁੱਕਿਆ ਹੈ।
ਜੀ।
ਸੋ ਧੂਰੀ ਦੇ ਨਾਲ ਨਾਲ ਮੈਂ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਜ਼ਰੂਰ ਬੇਨਤੀ ਕਰਨਾ ਚਾਹਾਂਗਾ ਕਿ ਇੱਕ ਵਾਰ ਮੰਦਿਰ ਪਹੁੰਚ ਕੇ ਮਾਤਾ ਰਾਣੀ ਜੀ ਦੇ, ਬਾਬਾ ਬਾਲਕ ਨਾਥ ਜੀ ਦੇ ਗੁਫਾ ਦਰਸ਼ਨਾਂ ਦਾ ਵੀ ਆਨੰਦ ਲੈ ਸਕਦੇ ਨੇ।
ਜੀ।
ਸੋ ਇੱਕ ਵਾਰ ਮੰਦਿਰ ਜ਼ਰੂਰ ਪਹੁੰਚੋ, ਹਾਜ਼ਰੀ ਜ਼ਰੂਰ ਲਗਾਓ, ਦਰਸ਼ਨ ਕਰੋ। ਤੁਸੀਂ ਖੁਦ ਬ ਖੁਦ ਕਹੋਗੇ ਕਿ ਵੀ ਹਾਂ, ਮਾਤਾ ਰਾਣੀ ਉਸੇ ਰੂਪ ਦੇ ਵਿੱਚ ਵਿਰਾਜਮਾਨ ਹੈ ਜੋ ਪਹਾੜਾਂ ਦੇ ਵਿੱਚ ਵਿਰਾਜਮਾਨ ਹੈ।
ਜੀ। ਅੱਛਾ ਵੀਰ ਜੀ, ਕਿ ਕਿੰਨੇ ਮੰਦਿਰ ਜਿਹੜੇ ਇਸ ਮੰਦਿਰ ਦੇ ਵਿੱਚ ਬਣੇ?
ਜਿਸ ਤਰ੍ਹਾਂ ਉੱਥੇ ਮੰਦਿਰ ਵਿਰਾਜਮਾਨ ਨੇ, ਚਾਹੇ ਉਹ ਭੋਲੇ ਸ਼ੰਕਰ ਜੀ ਦਾ ਮੰਦਿਰ ਹੈ, ਚਾਹੇ ਉਹ ਕਾਲੀ ਮਾਤਾ ਜੀ ਦਾ ਮੰਦਿਰ ਹੈ, ਪਿਛਲੇ ਪਾਸੇ ਸੂਰਜ ਨਾਰਾਇਣ ਜੀ ਨੇ, ਅੰਨਪੂਰਨਾ ਮਾਤਾ ਨੇ, ਜਾਂ ਯੱਗਸ਼ਾਲਾ ਜਾਂ ਵੈਕੁੰਠ ਧਾਮ ਹੈ, ਹਰ ਤਰ੍ਹਾਂ ਦਾ ਮੰਦਿਰ ਜੋ ਤਰਜ਼ ਉੱਥੇ ਤਿਆਰ ਕੀਤੀ ਗਈ ਤਿਆਰ ਹੈ, ਉਹੀ ਤਰਜ਼ ਇੱਥੇ ਤਿਆਰ ਕੀਤੀ ਗਈ ਹੈ ਜੀ।
ਜੀ। ਜੀ। ਜੀ।
ਉਹੀ ਰੂਪ ਰੇਖਾ ਸਾਰੀ ਉਸੇ ਤਰ੍ਹਾਂ ਦੇ ਨਾਲ ਇਹ ਮੰਦਿਰ ਤਿਆਰ ਕੀਤਾ ਗਿਆ। ਔਰ ਬਾਬਾ ਜੀ ਦੀ ਗੁਫਾ, ਬਾਬਾ ਬਾਲਕ ਨਾਥ ਜੀ ਦੀ ਗੁਫਾ ਔਰ ਅਖੰਡ ਧੂਣਾ, ਅਖੰਡ ਚਿਰਾਗ ਬਾਬਾ ਜੀ ਦਾ ਸਾਰਾ ਉਸੇ ਤਰ੍ਹਾਂ ਤਿਆਰ ਕੀਤਾ ਗਿਆ ਜਿਵੇਂ ਦਿਓੜ ਗੁਫਾ ਦੇ ਉੱਤੇ ਚੱਲ ਰਿਹਾ।
ਅੱਛਾ ਜੀ, ਕਈ ਸੰਗਤਾਂ ਨੂੰ ਮਤਲਬ ਕਈ ਸ਼ਰਧਾਲੂਆਂ ਨੂੰ ਮਨ ਦੇ ਵਿੱਚ ਡਾਊਟ ਹੁੰਦਾ ਕਿ ਮੰਦਿਰ ਕਿੰਨੇ ਟਾਈਮ ਤੱਕ ਖੁੱਲ੍ਹਾ ਹੁੰਦਾ ਜਾਂ ਕਦੋਂ ਬੰਦ ਹੁੰਦਾ ਗਾ, ਕਿ ਉਹ ਸਾਰੀ ਜਾਣਕਾਰੀ ਹੈ ਜਿਹੜੀ ਜ਼ਰੂਰ ਸ਼ਰਧਾਲੂਆਂ ਨੂੰ ਦਿੱਤੀ ਜਾਵੇ ਜੀ।
ਜੋ ਇਹ ਮੰਦਿਰ ਹੈ ਜੀ, ਪੰਜ ਤੋਂ ਸੱਤ ਸਵੇਰ ਚਾਰ ਵਜੇ ਖੁੱਲ ਜਾਂਦਾ ਜੀ, ਮਾਤਾ ਜੀ ਦੇ ਮੰਗਲ ਆਰਤੀ ਹੁੰਦੀ ਹੈ।
ਜੀ। ਜੀ।
ਪੰਜ ਵਜੇ ਇਸ਼ਨਾਨ ਔਰ ਸ਼ਿੰਗਾਰ ਵਾਸਤੇ ਕਪਾਟ ਬੰਦ ਹੋ ਜਾਂਦੇ ਨੇ, ਸਿਰਫ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਦੇ, ਬਾਕੀ ਸਾਰੇ ਮੰਦਿਰ ਉਹ ਐਜ਼ it is ਖੁੱਲੇ ਰਹਿੰਦੇ ਨੇ।
ਜੀ। ਜੀ।
ਪੰਜ ਤੋਂ ਸੱਤ ਮੰਦਿਰ ਬੰਦ ਹੁੰਦਾ ਜੀ, ਇਸ਼ਨਾਨ, ਸ਼ਿੰਗਾਰ, ਪੂਜਾ ਅਰਚਨਾ ਔਰ ਪ੍ਰਸ਼ਾਦ ਲੱਗਣ ਤੋਂ ਬਾਅਦ ਆਰਤੀ ਹੁੰਦੀ ਹੈ।
ਜੀ।
ਆਰਤੀ ਦੇ ਦੌਰਾਨ ਹੀ ਦਰਵਾਜ਼ੇ ਬੂਹੇ ਮਾਤਾ ਦੇ ਖੁੱਲ੍ਹ ਖੋਲ੍ਹੇ ਜਾਂਦੇ ਨੇ ਜੀ।
ਜੀ।
ਉਸ ਤੋਂ ਬਾਅਦ ਬਾਰਾਂ ਵਜੇ ਬੰਦ ਹੋ ਕੇ ਮਾਤਾ ਜੀ ਦੀ ਮੱਧਿਆ ਆਰਤੀ ਵੀ ਹੁੰਦੀ ਹੈ ਔਰ ਪ੍ਰਸ਼ਾਦ ਵੀ ਲੱਗਦਾ, ਉਹ ਉਸੇ ਸਾਢੇ ਬਾਰਾਂ ਵਜੇ ਖੁੱਲ੍ਹ ਜਾਂਦੇ ਨੇ ਜੀ ਗੇਟ।
ਜੀ।
ਉਸ ਤੋਂ ਬਾਅਦ ਛੇ ਵਜੇ ਬੰਦ ਹੋ ਕੇ ਸਵਾ ਸੱਤ ਵਜੇ ਆਰਤੀ ਦੇ ਦੌਰਾਨ ਖੁੱਲ੍ਹਦੇ ਨੇ।
ਜੀ।
ਸਾਢੇ ਅੱਠ ਵਜੇ ਮਾਤਾ ਜੀ ਦੀ ਸ਼ਯਨ ਆਰਤੀ ਸ਼ੁਰੂ ਹੋ ਜਾਂਦੀ ਹੈ, ਸਵਾ ਨੌ ਵਜੇ ਮਾਤਾ ਜੀ ਦੇ ਕਪਾਟ ਬੰਦ ਹੋ ਜਾਂਦੇ ਨੇ ਸੰਗਤ ਵਾਸਤੇ।
ਜੀ। ਜੀ ਸਰ। ਦਰਸ਼ਕੋ, ਇਸ ਮੰਦਿਰ ਦੇ ਵਿੱਚ ਹੋਰ ਵੀ ਅ, ਜਿਹੜੇ ਮੰਦਿਰ ਬਣੇ ਆ, ਸਥਾਪਿਤ ਨੇ, ਬਿਰਾਜਮਾਨ ਨੇ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ ਅ, ਸੰਗਤਾਂ ਨਾਲ ਤੇ ਤੁਹਾਨੂੰ ਦੱਸਦੇ ਹਾਂ। ਵੀਰ ਜੀ ਹੁਣ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਵੀ ਇੱਥੇ ਕਿਹੜੇ ਕਿਹੜੇ ਮੰਦਿਰ ਬਿਰਾਜਮਾਨ ਨੇ। ਹਾਂਜੀ ਵੀਰ ਜੀ।
ਇੱਥੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਰਿਕਰਮਾ ਸ਼ੁਰੂ ਹੋ ਚੁੱਕੀ ਹੈ ਜੀ ਮਾਤਾ ਰਾਣੀ ਜੀ ਦੀ।
ਜੀ।
ਸ਼ਿਵ ਸ਼ੰਕਰ ਜੀ ਵਿਰਾਜਮਾਨ ਨੇ,
ਜੀ।
ਸ਼ਿਵਲਿੰਗ ਜੀ।
ਜੀ, ਸ਼ਿਵ ਸ਼ੰਕਰ ਜੀ। ਇਹ ਦਰਸ਼ਕੋ, ਤੁਸੀਂ ਮੰਦਿਰ ਦੇਖਦੇ ਹੋ ਸ਼ਿਵ ਸ਼ੰਕਰ ਜੀ ਦਾ, ਉਹ ਬਿਰਾਜਮਾਨ ਨੇ ਇੱਥੇ।
ਭੋਲੇਨਾਥ ਭਗਵਾਨ ਮਾੜਾ ਜਿਹਾ।
ਤੇ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਭੋਲੇਨਾਥ ਅ, ਸ਼ੰਕਰ ਜੀ ਦਾ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਵੀਰ ਜੀ ਦੇਣਗੇ ਆਪਾਂ ਨੂੰ।
ਸ਼ੰਕਰ ਜੀ ਵਿਰਾਜਮਾਨ ਨੇ ਐਜ਼ it is ਉਸੇ ਤਰ੍ਹਾਂ ਅ, ਇਹ ਉਹੀ ਤਰਜ਼ ਦੇ ਨਾਲ ਸ਼ੰਕਰ ਜੀ ਦਾ ਮੰਦਿਰ ਤਿਆਰ ਕੀਤਾ ਗਿਆ ਹੈ। ਵਾਮ ਵਿਭਾਗ, ਵਾਮ ਭਾਗ ਦੇ ਵਿੱਚ ਮਤਲਬ ਸ਼ੰਕਰ ਜੀ ਇੱਥੇ ਵੀ ਵਿਰਾਜਮਾਨ ਨੇ, ਮਾਤਾ ਰਾਣੀ ਜੀ ਦੇ ਨਾਲ ਸ਼ੰਕਰ ਜੀ ਵਿਰਾਜਮਾਨ ਨੇ ਪੂਰੇ ਪਰਿਵਾਰ ਦੇ ਸਹਿਤ।
ਜੀ। ਜੀ।
ਆਓ, ਇਸ ਤੋਂ ਬਾਅਦ ਉਸੇ ਤਰ੍ਹਾਂ ਜਿਸੇ ਜਿਸ ਤਰ੍ਹਾਂ ਆਪਾਂ ਉੱਥੇ ਪਰਿਕਰਮਾ ਸ਼ੁਰੂ ਕਰਦੇ ਹਾਂ, ਉਸੇ ਤਰ੍ਹਾਂ ਆਪਾਂ ਪਰਿਕਰਮਾ ਸ਼ੁਰੂ ਕਰਕੇ ਕਾਲੀ ਮਾਤਾ ਜੀ।
ਇਹ ਮੰਦਿਰ ਦ- ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਇਹ ਮਾਤਾ ਅ, ਕਾਲੀ ਮਾਤਾ ਜੀ ਦਾ ਮੰਦਿਰ ਹੈ।
ਇਹ ਕਾਲੀ ਮਾਤਾ ਜੀ ਦਾ ਮੰਦਿਰ ਹੈ। ਇੱਥੇ ਅ, ਉਸੇ ਤਰ੍ਹਾਂ ਨਾਲ ਉਹੀ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਜੀ ਜੋ ਉੱਥੇ ਹੈ, ਔਰ ਉਹੀ ਅ, ਇਸ ਵਾਰ ਨਵਰਾਤਰਿਆਂ ਦੇ ਵਿੱਚ ਸੰਗਤਾਂ ਨੇ ਮੁੰਡਨ ਵੀ ਕੀਤੇ ਨੇ ਇੱਥੇ। ਜੋ ਉੱਥੇ ਜਾ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਮੁੰਡਨ ਵੀ ਕਰਕੇ ਗਏ ਨੇ ਔਰ ਮੁੰਡਨ ਦੇ ਬਾਲ ਵੀ ਚੜਾ ਕੇ ਗਏ ਨੇ।
ਜੀ।
ਉਸੇ ਤਰ੍ਹਾਂ ਨਾਲ ਹਾਜ਼ਰੀਆਂ ਵੀ ਲਗਾ ਰਹੇ ਨੇ।
ਜੀ।
ਇਸੇ ਤਰ੍ਹਾਂ ਸੂਰਜ ਨਾਰਾਇਣ ਜੀ ਨੇ, ਮਾਤਾ ਅੰਨਪੂਰਨਾ ਜੀ ਨੇ ਵਿਰਾਜਮਾਨ, ਸੂਰਜ ਨਾਰਾਇਣ ਜੀ, ਅੰਨਪੂਰਨਾ ਜੀ, ਮਾਤਾ ਸਰਸਵਤੀ ਜੀ। ਉਸੇ ਤਰ੍ਹਾਂ ਨਾਲ ਯੱਗਸ਼ਾਲਾ ਹੈ।
ਜਿਸ ਤਰ੍ਹਾਂ ਉੱਥੇ ਸਾਰੇ ਮੰਦਿਰ ਬਣੇ ਹੋਏ ਨੇ, ਸਥਾਪਿਤ ਨੇ, ਬਿਰਾਜਮਾਨ ਨੇ, ਉਸੇ ਤਰ੍ਹਾਂ ਹੀ ਇੱਥੇ ਵੀ ਸਾਰੇ ਮੰਦਿਰ ਜਿਹੜੇ ਬਿਰਾਜਮਾਨ ਨੇ ਜੀ। ਅੱਗੇ
ਇਹ ਸਭ ਤੋਂ ਪ- ਪਰਿਕਰਮਾ ਤੋਂ ਬਾਅਦ ਆਪਾਂ ਅ, ਠਾਕੁਰ ਜੀ ਦੇ ਦਰਸ਼ਨ ਕਰਦੇ ਹਾਂ, ਕ੍ਰਿਸ਼ਨ ਜੀ ਦੇ ਦਰਸ਼ਨ ਕਰਦੇ ਹਾਂ। ਉਸੇ ਤਰ੍ਹਾਂ ਆਪਾਂ ਕ੍ਰਿਸ਼ਨ ਜੀ ਦੇ ਆਓ ਦਰਸ਼ਨ, ਵੈਕੁੰਠ ਧਾਮ ਹੈ ਜੀ।
ਜੀ।
ਅ, ਵੈਕੁੰਠ ਧਾਮ ਦੇ ਦਰਸ਼ਨ, ਜਿਸ ਤਰ੍ਹਾਂ ਵੈਕੁੰਠ ਧਾਮ ਦੇ ਵਿੱਚ ਅ, ਵੈਕੁੰਠ ਧਾਮ ਦੇ ਰਾਜਾ ਵਿਸ਼ਨੂੰ ਜੀ ਔਰ ਲਕਸ਼ਮੀ ਜੀ ਵਿਰਾਜਮਾਨ ਹੁੰਦੇ ਨੇ, ਉਸੇ ਤਰ੍ਹਾਂ ਇੱਥੇ ਵੀ ਵਿਸ਼ਨੂੰ ਲਕਸ਼ਮੀ ਜੀ, ਰਾਧਾ ਕ੍ਰਿਸ਼ਨ ਜੀ, ਅ, ਰਾਮ ਦਰਬਾਰ, ਰਾਜਾ ਰਾਮਚੰਦਰ ਜੀ, ਲਕਸ਼ਮਣ ਜੀ ਔਰ ਅ, ਸੀਤਾ ਜੀ ਦੇ ਨਾਲ ਅ, ਵਿਰਾਜਮਾਨ ਨੇ।
ਜੀ।
ਇਹਨਾਂ ਦੇ ਵੀ ਦਰਸ਼ਨ ਤੁਸੀਂ ਇੱਥੇ ਕਰ ਸਕਦੇ ਹੋ।
ਤੁਸੀਂ ਦੱਸ ਦਿਓ।
ਇਹ ਉਹ ਸਥਾਨ ਹੈ ਜੀ ਜਿੱਥੇ ਬਾਬਾ ਜੀ ਨੇ ਆਪਣੀ ਕਲਾ ਦਿਖਾਈ ਸੀ, ਮਾਤਾ ਰਤਨੋ ਦੇ ਬਾਰਾਂ ਸਾਲ ਦੇ ਦਾ ਕਰਜ਼ ਉਤਾਰਿਆ ਸੀ, ਬਾਰਾਂ ਸਾਲ ਦੀ ਲੱਸੀ ਰੋਟੀ ਵਿਖਾਈ ਸੀ।
ਜੀ।
ਇਹ ਉਹ ਸਥਾਨ ਹੈ ਜੀ। ਉਸੇ ਤਰ੍ਹਾਂ ਨਾਲ ਯਾਨੀ ਕਿ ਇਹ ਸਥਾਨ ਦ- ਦਰਸਾਇਆ ਗਿਆ, ਸੰਗਤ ਨੂੰ ਦ- ਦਿਖਾਇਆ ਗਿਆ ਕਿ ਬਾਬਾ ਜੀ ਨੇ ਬਾਰਾਂ ਸਾਲ ਦੀ ਲੱਸੀ ਤੇ ਰੋਟੀ ਕਿਸ ਤਰ੍ਹਾਂ ਯਾਨੀ ਕਿ ਮਾਤਾ ਰਤਨੋ ਨੂੰ ਆਪਣੀ ਕਲਾ ਦਿਖਾਉਂਦੇ ਹੋਏ ਆਪਣਾ ਬਾਰਾਂ ਸਾਲ ਬਾਰਾਂ ਘੜੀਆਂ ਦਾ ਕਰਜ਼ਾ ਉਤਾਰਿਆ ਸੀਗਾ ਬਾਰਾਂ ਸਾਲ ਸੇਵਾ ਕਰਕੇ। ਨਾਥ ਜੀ ਦੀ ਗੁਫਾ ਹੈ ਜੀ, ਬਾਬਾ ਬਾਲਕ ਨਾਥ ਜੀ ਦੀ ਦਿਓੜ ਗੁਫਾ ਕਹਿੰਦੇ ਨੇ ਇਹਨੂੰ।
ਓਕੇ।
ਇੱਥੇ ਬਾਬਾ ਬਾਲਕ ਨਾਥ ਜੀ ਦਾ ਅ, ਨਿਵਾਸ ਦੱਸਿਆ ਜਾਂਦਾ ਹੈ ਜੀ। ਜੋ ਉੱਥੇ ਦਿਓੜ ਗੁਫਾ ਦਾ ਹੈ, ਉਹੀ ਸਵਰੂਪ ਬਾਬਾ ਜੀ ਦਾ ਇੱਥੇ ਸਾਕਸ਼ਾਤ ਵਿਰਾਜਮਾਨ ਕੀਤਾ ਗਿਆ ਹੈ। ਉਹੀ ਤਰਜ਼ ਦੇ ਵਿੱਚ ਇਹ ਗੁਫਾ ਬਾਬਾ ਜੀ ਦੀ ਤਿਆਰ ਕੀਤੀ ਗਈ ਹੈ।
ਜੀ।
ਸੋ ਇੱਥੇ ਅ, ਦਿਓੜ ਗੁਫਾ ਦੇ ਉੱਤੇ ਯਾਨੀ ਕਿ ਬਾਬਾ ਜੀ ਦਾ ਐਕਚੁਅਲ ਦੇ ਵਿੱਚ ਗੁਰਨਾ ਝਾੜੀ ਤੋਂ ਅ, ਬਾਬਾ ਜੀ ਦਿਓੜ ਗੁਫਾ ਦੇ ਵਿੱਚ ਆਏ ਸੀਗੇ। ਸੋ ਉਸੇ ਤਰ੍ਹਾਂ ਨਾਲ ਇਹ ਤਰਜ਼ ਦੇ ਉੱਤੇ ਤਿਆਰ ਕਰਦੇ ਅ, ਹੋਏ, ਮਤਲਬ ਬਾ- ਅ, ਜੋ ਉੱਥੇ ਨਹੀਂ ਜਾ ਸਕਦੇ, ਚੇਤ ਦੇ ਮੇਲੇ ਭਰਦੇ ਨੇ, ਚੇਤ ਦਾ ਸਾਰਾ ਕੁਝ ਇੱਥੇ ਤੇ ਸਾਰਾ ਕੁਝ ਹੋਇਆ ਜੀ। ਚੇਤ ਦਾ ਮੇਲਾ ਵੀ ਭਰਿਆ ਬਾਬਾ ਜੀ ਦਾ, ਚੇਤ ਦੀਆਂ ਚੌਂਕੀਆਂ ਵੀ ਲੱਗੀਆਂ ਨੇ ਸੰਗਤ ਵੱਲੋਂ। ਸੋ ਬਾਬਾ ਜੀ ਦਾ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਸੋ ਜਿਸ ਤਰ੍ਹਾਂ ਆਪਾਂ ਉੱਥੇ ਦਿਓੜ ਗੁਫਾ ਦੇ ਮੱਥਾ ਟੇਕਣ ਤੋਂ ਬਾਅਦ ਨੀਚੇ ਧੂਨੇ ਤੇ ਮੱਥਾ ਟੇਕਦੇ ਹਾਂ ਬਾਬਾ ਜੀ ਦੇ, ਉਸੇ ਤਰ੍ਹਾਂ ਨਾਲ ਇਹ ਸਥਾਨ ਤਿਆਰ ਕੀਤਾ ਗਿਆ ਜੀ। ਸੋ ਉੱਪਰ ਬਾਬਾ ਜੀ ਦੀ ਗੁਫਾ ਤੋਂ ਬਾਅਦ ਨੀਚੇ ਬਾਬਾ ਜੀ ਦਾ ਅਖੰਡ ਧੂਣਾ ਚੱਲ ਰਿਹਾ ਹੈ।
ਅਖੰਡ ਧੂਣੇ ਦੇ ਉੱਤੇ ਬਾਬਾ ਜੀ ਦੇ ਕਿਸੇ ਵੀ ਦੁਨੀਆ ਦਾ ਹਰ ਤਰ੍ਹਾਂ ਦਾ ਰੋਗ ਜੋ ਹੈ, ਉਹ ਬਾਬਾ ਜੀ ਦਾ ਵਾਰਾ ਹੈ ਕਿ ਧੂਣੇ ਦੀ ਚੁਟਕੀ, ਭਬੂਤੀ ਦੀ ਚੁਟਕੀ ਮਾਤਰ ਦੇ ਨਾਲ ਉਹ ਦੂਰ ਹੁੰਦਾ ਹੈ। ਸੋ ਉਹੀ ਚੀਜ਼ ਇਹ ਇੱਥੇ ਦਰਸਾਈ ਗਈ ਹੈ ਕਿ ਦਰਸ਼ਨ ਕਰੋ ਬਾਬਾ ਜੀ ਦੇ ਧੂਣੇ ਦੀ ਭਬੂਤੀ ਲਓ ਔਰ ਬਾਬਾ ਜੀ ਦੀਆਂ ਚੌਂਕੀਆਂ ਭਰੋ, ਰੋਟ ਪ੍ਰਸ਼ਾਦ ਲਓ। ਸੋ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਆਓ, ਇੱਕ ਵਾਰ ਦਰਸ਼ਨ ਵੇਲਾ ਜ਼ਰੂਰ ਕਰੋ ਜੀ।
ਇੱਥੇ ਵੀ ਰੋਟ ਲੱਗਦਾ
ਰੋਟ ਸਾਰਾ ਕੁਛ ਸਵੇਰ ਸ਼ਾਮ ਬਾਬਾ ਜੀ ਦੇ ਨੂੰ ਰੋਟ ਦਾ ਪ੍ਰਸ਼ਾਦ ਲੱਗਦਾ ਜੀ।
ਜੀ।
ਐਜ਼ it is ਸਾਰੀ ਉਸੇ ਤਰ੍ਹਾਂ ਦੀ ਸੇਵਾ ਜਿਸ ਤਰ੍ਹਾਂ ਦੀ ਉੱਥੇ ਚੱਲਦੀ ਹੈ, ਉਹ ਉਸੇ ਤਰ੍ਹਾਂ ਦੀ ਬਾਬਾ ਜੀ ਦੀ ਸੇਵਾ ਲਗਾ ਲਓ, ਚਾਹੇ ਮਾਤਾ ਜੀ ਦੀ ਸੇਵਾ ਲਗਾ ਲਓ, ਸਾਰੀ ਸੇਵਾ ਉਵੇਂ ਚੱਲਦੀ ਹੈ।
ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਸਨ?
ਲਾਸਟ ਦੇ ਵਿੱਚ ਇਹੀ ਮੈਸੇਜ ਹੈ ਕਿ ਬਾਬਾ ਜੀ ਦੇ ਪਿੰਡ, ਬਾਬਾ ਜੀ ਦੇ ਗੁਫਾ ਦਰਸ਼ਨਾਂ ਦਾ ਅਤੇ ਮਾਤਾ ਰਾਣੀ ਦੇ ਪਿੰਡੀ ਸਰੂਪ ਦਾ ਆਨੰਦ ਜ਼ਰੂਰ ਲਓ। ਤੁਹਾਡੇ ਧੂਰੀ ਸ਼ਹਿਰ ਦੇ ਵਿੱਚ ਸਾਕਸ਼ਾਤ ਰੂਪ ਦੇ ਵਿੱਚ ਮਾਤਾ ਵਿਰਾਜਮਾਨ ਨੇ, ਬਾਬਾ ਜੀ ਵਿਰਾਜਮਾਨ ਨੇ। ਆਓ, ਦਰਸ਼ਨ ਕਰੋ, ਪ੍ਰਸ਼ਾਦ ਛ ਛਕੋ, ਪ੍ਰਸ਼ਾਦ ਲਓ। ਔਰ ਇੱਕ ਹੋਰ ਜ਼ਰੂਰੀ ਸੂਚਨਾ ਦੇਣੀ ਮੈਂ ਆਪਣਾ ਫਰਜ਼ ਸਮਝਦਾ ਕਿ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼ਾਮ ਨੂੰ ਪੰਜ ਤੋਂ ਸੱਤ ਵਜੇ ਬਾਬਾ ਜੀ ਦੇ ਚੇਤ ਦੇ ਚਾਲੇ ਦੇ ਉਪਲਕਸ਼ ਦੇ ਵਿੱਚ ਅਤੇ ਮਾਤਾ ਦੇ ਮਾਤਾ ਜੀ ਦੇ ਮੇਲੇ ਦੇ ਉਪਲਕਸ਼ ਦੇ ਵਿੱਚ ਇੱਕ ਛੋਟੀ ਜਿਹੀ ਭਜਨ ਸੰਧਿਆ ਰੱਖੀ ਗਈ ਹੈ, ਮਾਤਾ ਜੀ ਦੀ ਔਰ ਬਾਬਾ ਜੀ ਦੀ ਚੌਂਕੀ ਰੱਖੀ ਗਈ ਹੈ। ਸੋ ਸਮੂਹ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਜ਼ਰੂਰ ਪਹੁੰਚੋ, ਦਰਸ਼ਨ ਜ਼ਰੂਰ ਕਰੋ ਤੁਹਾਡੇ ਸ਼ਹਿਰ ਦੇ ਧੂਰੀ ਦੇ ਵਿੱਚ ਸ਼ਾਮ ਨੂੰ ਪੰਜ ਤੋਂ ਸੱਤ,
ਇੱਕੀ
ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਐਤਵਾਰ ਸ਼ਾਮ ਨੂੰ ਪੰਜ ਤੋਂ ਸੱਤ ਵਜੇ।
ਸੋ ਦਰਸ਼ਕੋ, ਇੱਕੀ ਅਪ੍ਰੈਲ ਨੂੰ ਇੱਥੇ ਜਿਹੜਾ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੀ ਪੂਜਾ ਰੱਖੀ ਗਈ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਜ਼ਰੂਰ ਦਰਸ਼ਨ ਕਰੋ ਮਾਤਾ ਨੈਣਾ ਦੇਵੀ ਮੰਦਿਰ ਦੇ, ਬਾਬਾ ਬਾਲਕ ਨਾਥ ਜੀ ਦੇ। ਇੱਥੇ ਆ ਕੇ ਤੁਹਾਨੂੰ ਬਿਲਕੁਲ ਫੀਲਿੰਗ ਆਊਗੀ ਕਿ ਅਸੀਂ ਹਿਮਾਚਲ ਦੇ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਪਹੁੰਚੇ ਹੋਏ ਹਾਂ ਤੇ ਮਾਤਾ ਜੀ ਦੇ ਦਰਸ਼ਨ ਕਰ ਰਹੇ ਹਾਂ। ਤੇ ਤੁਸੀਂ ਇੱਥੇ ਆ ਕੇ ਇੱਕ ਵਾਰ ਆਪਣੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀ ਕੋਈ ਮੰਨਤ ਆ, ਉਹ ਜ਼ਰੂਰ ਮੰਗ ਕੇ ਜਾਇਓ। ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਨਾਰੀਅਲ ਜਿਹੜੇ ਨੇ ਸੰਗਤਾਂ ਵੱਲੋਂ ਬੰਨੇ ਗਏ ਨੇ। ਉਸ ਨਾਰੀਅਲ ਦੀ ਇੱਕ ਖਾਸੀਅਤ ਹੈ ਕਿ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਮਨ ਦੇ ਵਿੱਚ ਇੱਛਾ ਤੁਸੀਂ ਇੱਥੇ ਨਾਰੀਅਲ ਬੰਨ੍ਹ ਕੇ ਮੰਗੋਗੇ ਤਾਂ ਜਿਸ ਤਰ੍ਹਾਂ ਤੁਹਾਡੀ ਜਿਹੜੀ ਇੱਛਾ ਗੀ ਪੂਰੀ ਹੋਗੀ, ਉਸ ਤੋਂ ਬਾਅਦ ਤੁਸੀਂ ਜਿਹੜੇ ਨਾਰੀਅਲ ਆ ਆਪਣਾ ਬੰਨਿਆ ਹੋਇਆ ਉਹ ਖੋਲ੍ਹ ਕੇ ਜਾਣਾ। ਇਹ ਨਾਰੀਅਲ ਤੁਸੀਂ ਦੇਖ ਰਹੇ ਹੋ। ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਗੀ ਪੂਰਨ ਨਹੀਂ ਹੁੰਦੀ, ਤੁਸੀਂ ਇੱਥੇ ਆ ਕੇ ਨਾਰੀਅਲ ਬੰਨੋਗੇ ਤਾਂ ਤੁਹਾਡੀ ਇੱਛਾ ਪੂਰੀ ਹੋਣ ਤੋਂ ਬਾਅਦ ਤੁਸੀਂ ਜਿਹੜਾ ਨਾਰੀਅਲ ਬੰਨ੍ਹ ਕੇ ਜਾਓਗੇ, ਉਹ ਆਪਣੇ ਆਪ ਤੁਸੀਂ ਨਾਰੀਅਲ ਜਿਹੜਾ ਖੋਲ੍ਹ ਕੇ ਜਾਣਾਗਾ। ਤੇ ਇੱਕ ਵਾਰ ਫਿਰ ਕਹਿਣਾ ਚਾਹੁੰਦੇ ਹਾਂ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਮਾਤਾ ਜੀ ਦੇ ਦਰਸ਼ਨ ਕਰਨ ਇੱਕ ਵਾਰ ਜ਼ਰੂਰ ਪਹੁੰਚਣਾ। ਤੁਹਾਡੇ ਧੂਰੀ ਸ਼ਹਿਰ ਦੇ ਵਿੱਚ ਜਿਹੜਾ ਮੰਦਿਰ ਹੈ ਬਿਰਾਜਮਾਨ ਹੈ।